ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਜਰਮਨ ਸ਼ੈਫਰਡ ਫੀਮੇਲ ਡੌਗ ਵਿਕਾਊ, ਏਜ ਦੋ ਸਾਲ, ਏਰੀਆ ਜੀ ਸੁਖਾਨੰਦ ਮੋਗਾ, ਰੇਟ ਹੈ ਜੀ ਸਤਾਰਾਂ ਹਜ਼ਾਰ। ਨੜਿੰਨਵੇਂ ਇੱਕ ਸੌ ਤਰਵੰਜਾ ਅਠਤਾਲੀ ਪੰਜ ਸੌ ਪਚਾਨਵੇਂ ਇਸ ਨੰਬਰ ਤੇ ਫੋਨ ਕਰਕੇ ਜਰਮਨ ਸ਼ੈਫਰਡ ਫੀਮੇਲ ਡੌਗ ਹੈ ਜਿਹੜੀ ਦੋ ਸਾਲ ਦੀ, ਤੁਸੀਂ ਸਤਾਰਾਂ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। swift ਵੀਡੀਆਈ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ, ਪਾਸਿੰਗ ਸਤਾਈ ਤੱਕ ਹੈ, ਰੇਟ ਤਿੰਨ ਲੱਖ ਤੀਹ ਹਜ਼ਾਰ, ਏਰੀਆ ਸੰਗਤ ਮੰਡੀ ਬਠਿੰਡਾ। ਦੋ ਹਜ਼ਾਰ ਸਤਾਈ ਤੱਕ ਪਾਸਿੰਗ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਏਰੀਆ ਸੰਗਤ ਮੰਡੀ ਬਠਿੰਡਾ। ਚੁਰਾਨਵੇਂ ਛੇ ਸੌ ਛਿਆਲੀ ਸੱਠ ਪੰਜ ਸੌ ਪੰਜਾਹ ਗੱਡੀ ਪੰਜਾਬ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ swift ਵੀਡੀਆਈ ਗੱਡੀ ਦੋ ਹਜ਼ਾਰ ਬਾਰਾਂ ਮਾਡਲ ਤਿੰਨ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਅਰਜੈਂਟ ਸੇਲ ਕਰਨੀ ਹੈ ਜੀ Alto ਗੱਡੀ ਦੋ ਹਜ਼ਾਰ ਤਿੰਨ ਮਾਡਲ, ਪਾਸਿੰਗ ਦੋ ਹਜ਼ਾਰ ਸਤਾਈ ਤੱਕ, ਕਾਗਜ਼ ਪੂਰੇ ਨੇ ਜੀ, ਬਾਨਵੇਂ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ, ਏਰੀਆ ਬਠਿੰਡਾ। ਕੰਡੀਸ਼ਨ ਦੀ ਗੱਲ ਕਰੀਏ ਤਾਂ ਸਾਫ਼ ਕੰਡੀਸ਼ਨ ਤੇ ਗੱਡੀ ਹੈ, ਏਸੀ ਹੀਟਰ ਵਧੀਆ ਚੱਲਦਾ ਜੀ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ। ਅਠਾਨਵੇਂ ਸੱਤ ਸੌ ਉਣਹੱਤਰ ਚੁਰੰਜਾ ਛੇ ਸੌ ਨੌ ਇਸ ਨੰਬਰ ਤੇ ਫੋਨ ਕਰਕੇ ਤੁਸੀਂ Alto ਗੱਡੀ ਦੋ ਹਜ਼ਾਰ ਤਿੰਨ ਮਾਡਲ ਹੈ ਜਿਹੜੀ ਬਾਨਵੇਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਇਹਨਾਂ ਵੀਰਾਂ ਨੇ ਅਰਜੈਂਟਲੀ ਮੋਟਰ ਕਨੈਕਸ਼ਨ ਲੈਣਾ ਜੀ ਸਮਾਣਾ ਪਟਿਆਲਾ ਏਰੀਏ 'ਚ। ਜੇਕਰ ਕੋਈ ਵੀ ਵੀਰ ਇਹ ਏਰੀਏ ਦੇ ਵਿੱਚ ਮੋਟਰ ਕਨੈਕਸ਼ਨ ਵੇਚਣ ਦਾ ਚਾਹਵਾਨ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰੋ, ਅਠਾਨਵੇਂ ਇੱਕ ਸੌ ਉਣਾਹਠ ਸੰਤਾਲੀ ਪੰਜ ਸੌ ਉਨਤਾਲੀ ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ। ਇਸ ਵੀਰ ਨੂੰ ਜਲਦੀ ਤੋਂ ਜਲਦੀ ਮੋਟਰ ਕਨੈਕਸ਼ਨ ਦੀ ਲੋੜ ਹੈ ਜੀ। ਹੋਂਡਾ ਸਿਟੀ ਗੱਡੀ ਵਿਕਾਊ ਹੈ ਜੀ, ਟੌਪ ਮਾਡਲ ਦੋ ਹਜ਼ਾਰ ਨੌ, petrol petrol ਦੀ ਗੱਡੀ ਹੈ ਜੀ, ਏਸੀ ਹੀਟਰ ਓਕੇ, ਨਵੇਂ ਟਾਇਰ ਨੇ ਜੀ, ਏਰੀਆ ਮਾਨਸਾ, ਮਾਨਸਾ ਏਰੀਆ ਜੀ, ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਟਾਇਰ ਨਵੇਂ ਨੇ। ਅਠਾਨਵੇਂ ਸੱਤ ਸੌ ਉਣਾਨਵੇਂ ਗਿਆਰਾਂ ਚਾਰ ਸੌ ਉਣਾਨਵੇਂ ਇਸ ਨੰਬਰ ਤੇ ਫੋਨ ਕਰਕੇ ਹੋਂਡਾ ਸਿਟੀ ਗੱਡੀ ਹੈ ਜਿਹੜੀ ਤੁਸੀਂ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਫੋਰਡ figo ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ, ਏਰੀਆ ਗੁਰਦਾਸਪੁਰ ਹੈ ਜੀ, ਵਧੀਆ ਕੰਡੀਸ਼ਨ ਦੀ ਗੱਡੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਏਸੀ ਹੀਟਰ ਵਧੀਆ ਚੱਲਦਾ ਹੈ, ਟਾਇਰਾਂ ਦੀ ਕੰਡੀਸ਼ਨ ਬਾਕੀ ਸਾਫ਼ ਕੰਡੀਸ਼ਨ ਦੀ ਗੱਡੀ ਪਈ ਹੈ ਜੀ, ਕੋਈ ਸਕ੍ਰੈਚ ਨਹੀਂ, ਕੋਈ ਐਕਸੀਡੈਂਟ ਨਹੀਂ, ਹਰਿਆਣਾ ਨੰਬਰ ਹੈ ਜੀ ਗੱਡੀ।
ਡੇਢ ਲੱਖ ਰੁਪਏ ਦਾ ਰੇਟ ਰੱਖਿਆ ਗਿਆ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ। ਪਚਾਨਵੇਂ ਇੱਕ ਸੌ ਇਕਿਆਸੀ ਪੰਦਰਾਂ ਇੱਕ ਸੌ ਨੌਂ, ਇਸ ਨੰਬਰ ਤੇ ਖਰੀਦ ਸਕਦੇ ਹੋ। ਅਗਲੀ ਗੱਡੀ ਪਹੁੰਚੀ ਹੈ ਜੀ Maruti, ਦੋ ਹਜ਼ਾਰ ਸੱਤ ਮਾਡਲ, ਏਸੀ ਚੱਲਦਾ ਜੀ, ਟਾਇਰ ਨਵੇਂ ਨੇ, ਨਵੀਂ ਬੈਟਰੀ ਹੈ, ਪੰਤਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਪੰਜਾਬ ਨੰਬਰ ਹੈ ਜੀ। ਏਸੀ ਹੀਟਰ ਵਧੀਆ ਚੱਲਦਾ ਜੀ, ਸੱਤ ਮਾਡਲ ਗੱਡੀ ਹੈ, ਟਾਇਰ ਨਵੇਂ ਨੇ, ਨਵੀਂ ਬੈਟਰੀ ਹੈ, ਪੰਤਾਲੀ ਹਜ਼ਾਰ ਰੁਪਏ ਰੇਟ ਮੰਗਿਆ, Maruti ਗੱਡੀ ਹੈ ਜੀ। ਬਿਆਸੀ ਅੱਠ ਸੌ ਚਾਲੀ ਚੁਰਾਸੀ ਚਾਰ ਸੌ ਸੈਂਤੀ, ਇਸ ਨੰਬਰ ਤੇ ਫੋਨ ਕਰਕੇ Maruti ਗੱਡੀ ਤੁਸੀਂ ਪੰਤਾਲੀ ਹਜ਼ਾਰ ਚ ਖਰੀਦ ਸਕਦੇ ਹੋ। ਜਗਤਜੀਤ ਰੀਪਰ ਵਿਕਾਊ ਆ, ਦੋ ਹਜ਼ਾਰ ਤੇਰਾਂ ਮਾਡਲ, ਏਰੀਆ ਜੀ ਪੱਖੋ ਕਲਾਂ ਬਰਨਾਲਾ, ਇੱਕ ਲੱਖ ਅਠੱਤੀ ਹਜ਼ਾਰ ਰੁਪਏ ਰੇਟ ਮੰਗਿਆ। ਬਾਕੀ ਮੌਕੇ ਤੇ ਚਲਾ ਕੇ ਚੈੱਕ ਕਰਕੇ ਖਰੀਦੋ ਜੀ, ਮਾਲਕ ਵੀਰ ਨੇ ਪੂਰੀ ਫੁੱਲ ਗਰੰਟੀ ਦਿੱਤੀ ਹੈ। ਤੇਰਾਂ ਮਾਡਲ ਹੈ ਜੀ, ਏਰੀਆ ਜੀ ਪੱਖੋਂ ਕਲਾਂ ਬਰਨਾਲਾ, ਇੱਕ ਲੱਖ ਅਠੱਤੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਅਠਾਨਵੇਂ ਸੱਤ ਸੌ ਅਠਾਹਠ ਤੇਈ ਜ਼ੀਰੋ ਤਰੇਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਗਤਜੀਤ ਦਾ ਰੀਪਰ ਖਰੀਦ ਸਕਦੇ ਹੋ। ਜਿਨ ਐਲ ਐਕਸ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਚਾਰ ਮਾਡਲ, ਪਾਸਿੰਗ ਦੋ ਹਜ਼ਾਰ ਚੌਵੀ ਤੱਕ, ਦੂਜੇ ਨਾਂ ਆ ਗੱਡੀ, ਏਰੀਆ ਸ਼ਹਿਰ ਜਲੰਧਰ, petrol ਦੀ ਗੱਡੀ ਹੈ, ਰੇਟ ਹੈ ਜੀ ਪਚੱਤਰ ਹਜ਼ਾਰ ਰੁਪਏ ਡਿਮਾਂਡ, ਪਚੱਤਰ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਅੱਸੀ ਪੰਜ ਸੌ ਬਿਆਲੀ ਬਹੱਤਰ ਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਿਨ ਐਲ ਐਕਸ ਗੱਡੀ ਨੂੰ ਖਰੀਦ ਸਕਦੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਦੋ ਤੂੜੀ ਵਾਲੀਆਂ ਟਰਾਲੀਆਂ ਚਾਹੀਦੀਆਂ ਨੇ ਬਾਰਾਂ ਬਾਈ ਛੇ ਦੀਆਂ, ਦੋ ਤੂੜੀ ਵਾਲੀਆਂ ਟਰਾਲੀਆਂ ਚਾਹੀਦੀਆਂ ਨੇ, ਬਾਰਾਂ ਬਾਈ ਛੇ ਦੀਆਂ ਹੋਣ, ਚੰਗੀ ਹਾਲਤ 'ਚ। ਨੰਬਰ ਨੋਟ ਕਰ ਲਓ, WhatsApp ਰਾਹੀਂ ਕਾਲ ਕਰਕੇ ਤੁਸੀਂ ਇਹ ਵੀਰ ਨਾਲ ਗੱਲ ਕਰ ਸਕਦੇ ਹੋ, ਇਸ ਵੀਰ ਨੂੰ ਚਾਹੀਦੀਆਂ ਨੇ। ਪਲੱਸ ਨੌ ਸੌ ਚੁਹੱਤਰ ਪੰਜ ਸੌ ਤਿੰਨ ਛਿਆਹਠ ਨੌ ਸੌ ਬਵੰਜਾ, ਇਸ ਨੰਬਰ ਤੇ ਸੰਪਰਕ ਕਰੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਚਾਹੀਦਾ ਜੀ, ਦੋ ਹਜ਼ਾਰ ਦਸ ਮਾਡਲ ਤੋਂ ਲੈ ਕੇ ਪੰਦਰਾਂ ਮਾਡਲ ਤੱਕ, ਏਰੀਆ ਫਰੀਦਕੋਟ, ਕੋਟਕਪੂਰਾ, ਸਾਦਿਕ, ਜੈਤੋ ਤੇ ਮੁਕਤਸਰ ਸਾਹਿਬ 'ਚ। ਇਹਨਾਂ ਏਰੀਆ ਦੇ ਵਿੱਚ ਕੋਈ ਵੀ ਟਰੈਕਟਰ ਵੇਚਦਾ ਹੋਵੇ ਸਵਰਾਜ ਅੱਠ ਸੌ ਪਚਵੰਜਾ ਦੇ ਨੰਬਰ ਤੇ ਸੰਪਰਕ ਕਰੇ। ਚੁਰਾਨਵੇਂ ਛੇ ਸੌ ਸੈਂਤੀ ਬੱਤੀ ਅੱਠ ਸੌ ਬਾਹਠ, ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰਿਓ ਜੀ। ਕਿਸੇ ਨੇ ਮੱਕੀ ਪਲਾਂਟਰ ਸੇਲ ਕਰਨਾ ਹੋਵੇ ਜੀ ਮਾਚਿਓ ਕੰਪਨੀ ਦਾ, ਤਾਂ ਇਹਨਾਂ ਵੀਰਾਂ ਨਾਲ ਸੰਪਰਕ ਕਰੋ। ਇੱਕੀ, ਬਾਈ, ਤੇਈ ਮਾਡਲ ਤੱਕ, ਪਚਾਨਵੇਂ ਨੌ ਸੌ ਛਿਆਹਠ ਉਨਾਸੀ ਨੌ ਸੌ ਚੁਤਾਲੀ, ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ। ਇਸ ਵੀਰ ਨੇ ਜੀ ਖਰੀਦਣਾਗਾ। ਤੇਰਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ, ਤਕਸੀਮ ਟੱਕ, ਸਰਹੰਦ ਤੋਂ ਭਾਦਸੋਂ ਰੋਡ, ਪਿੰਡ ਭਮਾਰਸੀ। ਰੇਟ ਹੈ ਜੀ ਪੰਜਾਹ ਲੱਖ ਰੁਪਈਆ ਕਿੱਲੇ ਦਾ, ਪੰਜਾਹ ਲੱਖ ਰੁਪਈਆ ਕਿੱਲੇ ਦਾ ਰੇਟ ਮੰਗਿਆ ਜੀ। ਤਕਸੀਮ ਟੱਕ ਹੈ, ਦੋ ਮੋਟਰ ਕਨੈਕਸ਼ਨ ਲੱਗੇ ਨੇ, ਤੇਰਾਂ ਕਿੱਲੇ ਜ਼ਮੀਨ ਹੈ। ਅਠੱਤਰ ਅੱਠ ਸੌ ਇਕਾਨਵੇਂ ਚੁਤਾਲੀ ਚਾਰ ਸੌ ਤਰਾਨਵੇਂ, ਇਸ ਨੰਬਰ ਤੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ।
ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਤੇ ਇੱਕ ਮੇਰੀ ਬੇਨਤੀ ਹੈ, ਜਿਹੜੇ ਵੀ ਵੀਰ, ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦੀ ਐਡ ਦੇਖਦਾ ਤਾਂ ਵੀਰਾਂ ਨੂੰ ਬੇਨਤੀ ਹੈ ਜੀ, ਜਿਹੜਾ ਥੱਲੇ ਵੀਡੀਓ ਦੇ ਨੰਬਰ ਚੱਲ ਰਿਹਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਚਿੱਠੇ ਅੱਖਰਾਂ ਦੇ ਵਿੱਚ, ਇਹ ਸਾਡਾ WhatsApp number ਹੈ ਜੀ। ਤੁਸੀਂ ਜਿੱਥੇ ਕੋਈ ਵੀ ਜ਼ਮੀਨ, ਪਲਾਟ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਵੇਖੀ ਹੈ ਤਾਂ ਉਹਦੀ ਤਾਹਾਂ ਵਾਲੀ ਸਾਈਡ ਮਾਲਕ ਵੀਰ ਦੇ ਨੰਬਰ, ਏਰੀਆ, ਰੇਟ ਸਾਰਾ ਕੁਝ ਦੱਸਿਆ ਹੁੰਦਾ ਜੀ। ਤੁਸੀਂ ਉੱਥੇ ਚੈੱਕ ਕਰਿਆ ਕਰੋ। ਜਿਹੜਾ ਨੰਬਰ ਤੁਸੀਂ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਦੇਖ ਰਹੇ ਹੋ, ਇਹ ਐਡ ਕਰਵਾਉਣ ਦੇ ਲਈ ਹੈ ਜੀ। ਬਾਰ-ਬਾਰ ਅਸੀਂ ਇਹ ਦੱਸ ਰਹੇ ਹਾਂ ਤਾਂ ਕਿ ਤੁਸੀਂ ਜਦੋਂ ਵੀ ਵੀਡੀਓ ਦੇਖੋ ਤਾਂ ਵੀਡੀਓ ਨੂੰ ਰੋਕ ਕੇ ਉਹਦਾ ਸਕਰੀਨਸ਼ਾਟ ਲੈ ਕੇ ਜਿਹੜੇ ਮਾਲਕ ਵੀਰਾਂ ਦੇ ਨੰਬਰ ਦਿੱਤੇ ਹੋਏ ਨੇ ਉਹਨਾਂ ਤੇ ਗੱਲ ਕਰ ਸਕੋ। ਸੋ ਜੇਕਰ ਕੋਈ ਵੀ ਵੀਰ ਭੈਣ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ WhatsApp number video ਥੱਲੇ ਚੱਲਦਾ ਰਹਿੰਦਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਪ੍ਰੋਪਰ ਜਾਣਕਾਰੀ ਦੇ ਨਾਲ ਤੁਸੀਂ ਐਡ ਕਰਵਾ ਸਕਦੇ ਹੋ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ। ਤੇ ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇੱਕ ਸ਼ੇਅਰ ਤੇ ਇੱਕ ਲਾਈਕ ਤੇ ਕੋਈ ਖਰਚਾ ਨਹੀਂ ਆਉਂਦਾ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸ਼ੇਅਰ ਕਰਨ ਵਾਲੇ ਵੀਰ ਕਮੈਂਟਾਂ ਦੇ ਵਿੱਚ ਆਪਦਾ ਏਰੀਆ ਤੇ ਨਾਮ ਜ਼ਰੂਰ ਦੱਸਣ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।